ਕਿ ਜੇ ਤੁਸੀਂ ਮਾਡਰਨਾਈਜ਼ ਹੋਣਾ, ਜੇ ਤੁਸੀਂ ਲੀਡ ਕਰਨਾ ਤੇ ਜੇ ਤੁਸੀਂ ਟੈਕਨੋਲੋਜੀਕਲ ਡਿਵੈਲਪਮੈਂਟ ਕਰਨੀ ਆ, ਫਿਰ ਤੁਹਾਨੂੰ ਐਜੂਕੇਸ਼ਨ ਤੇ ਖਰਚਾ ਕਰਨਾ ਪਊਗਾ ਤੇ ਖਰਚਾ ਕਰਨਾ। ਤੇ ਜਦੋਂ ਅਸੀਂ ਇਹ ਫਿਗਰ ਦੇਖਦੇ ਹਾਂ, ਕਿਉਂਕਿ ਇੱਕ ਤਾਂ ਉਹਨਾਂ ਦੀ ਜੀ ਡੀ ਪੀ, ਜਿਵੇਂ ਪਿੱਛੇ ਵੀ ਗੱਲ ਹੋਈ ਸੀ ਆਪਣੀ, ਕਿ ਅਠਾਰਾਂ ਪੁਆਇੰਟ ਨੌਂ ਟ੍ਰਿਲੀਅਨ ਡਾਲਰ ਦੇ ਕਰੀਬ ਹੈ ਇਸ ਵੇਲੇ, ਅਠਾਰਾਂ ਪੁਆਇੰਟ ਨੌਂ ਟ੍ਰਿਲੀਅਨ ਡਾਲਰ। ਤੇ ਜੇ ਤੁਸੀਂ ਇਹਦੀ ਚਾਰ ਪਰਸੈਂਟ ਵੀ ਕਰੋਗੇ, ਬੇਸ ਬਹੁਤ ਵੱਡਾ। ਜੇ ਸਾਡੇ ਕੋਲ ਸੌ ਰੁਪਈਆ ਹੋਵੇ ਤੇ ਅਸੀਂ ਕਹੀਏ ਜੀ ਅਸੀਂ ਦਸ ਪਰਸੈਂਟ ਕਰਦੇ ਹਾਂ, ਤੇ ਸੌ ਪਰਸੈਂਟ ਚੋਂ ਦਸ ਰੁਪਈਏ ਖਰਚ ਹੁੰਦੇ ਆ। ਜੇ ਤੁਹਾਡਾ ਬੇਸ ਇੱਕ ਹਜ਼ਾਰ ਦਾ ਤੇ ਜੇ ਤੁਸੀਂ ਉਹਦੇ ਚੋਂ ਚਾਰ ਪਰਸੈਂਟ ਵੀ ਕਰਦੇ ਹੋ, ਹੈਂਜੀ, ਉਹ ਕਿਤੇ ਦੀ ਕਿਤੇ ਪਹੁੰਚ ਜਾਂਦਾ। ਸੋ ਦਸ ਦੀ ਬਜਾਏ ਚਾਲੀ ਰੁਪਈਏ ਹੋ ਜਾਂਦੇ ਆ ਉਹ।
ਹੂੰ
ਜਿਹੜੀ ਇਕਨੋਮੀ ਦਾ ਬੇਸ ਬਹੁਤ ਵੱਡਾ, ਉਹ ਸੈਂਟਰਲ ਗਵਰਨਮੈਂਟ ਜੇ ਚਾਰ ਪਰਸੈਂਟ ਵੀ ਕਰਦੇ ਆ, ਬਹੁਤ ਪੈਸੇ ਹੁੰਦੇ ਆ, ਤੇ ਫਿਰ ਸਟੇਟ ਗਵਰਨਮੈਂਟ ਵੀ ਕਰਦੀ ਆ ਤੇ ਬਾਕੀ ਵੀ ਕਰਦੇ। ਤੇ ਉਹਨਾਂ ਦੀਆਂ ਯੂਨੀਵਰਸਿਟੀ ਜਿਹੜੀ ਚਾਈਨਾ, ਉਹ ਆਪਣੀ ਯੂਨੀਵਰਸਿਟੀ ਦੀ ਰੈਂਕਿੰਗ ਨੂੰ ਕੋਈ ਤਵੱਜੋ ਨਹੀਂ ਦਿੰਦੇ, ਉਹ ਨਹੀਂ ਬੋਦਰ ਕਰਦੇ, ਹੈ ਨਾ। ਆਪਣੇ ਤਾਂ ਕਰਦੇ ਆ ਨਾ, ਖਬਰਾਂ ਲੱਗਦੀਆਂ ਹੋਰ ਹੈ, ਉਹ ਨਹੀਂ, ਉਹ ਕਹਿੰਦੇ ਜੀ ਇਹ ਰੈਂਕਿੰਗ ਅਸੀਂ ਨਹੀਂ ਮੰਨਦੇ ਮੁੰਦੇ ਕੁਛ ਨਾ। ਪਰ ਉਹਨਾਂ ਦੀ ਰੈਂਕਿੰਗ ਜਿਹੜੀ ਇੰਟਰਨੈਸ਼ਨਲ ਏਜੰਸੀਜ਼ ਨੇ ਉਹ ਰੈਂਕਿੰਗ ਕਰਦੀਆਂ। ਦੋ ਸੌ ਚੁਤਾਲੀ ਯੂਨੀਵਰਸਿਟੀਆਂ ਹਜ਼ਾਰ ਚੋਂ ਵਰਲਡ ਦੀ ਚੋਂ ਚਾਈਨਾ ਦੀਆਂ ਨੇ, ਇੱਕ ਹਜ਼ਾਰ ਚੋਂ ਦੋ ਸੌ ਚੁਤਾਲੀ, ਤੇ ਉੱਪਰਲੀਆਂ ਤੀਹ ਚੋਂ ਪੰਜ ਛੇ ਯੂਨੀਵਰਸਿਟੀਆਂ ਜਿਹੜੀਆਂ ਨੇ ਆਉਂਦੀਆਂ ਨੇ।
ਹੂੰ
ਜਿਵੇਂ ਉੱਥੇ ਸਿੰਘੁਆ ਯੂਨੀਵਰਸਿਟੀ ਹੈ ਇੰਜੀਨੀਅਰਿੰਗ ਦੀ, ਪੀਚਿੰਗ ਯੂਨੀਵਰਸਿਟੀ ਹੈ, ਫੁਦਾਨ ਯੂਨੀਵਰਸਿਟੀ ਹੈ ਸ਼ੰਘਾਈ 'ਚ, ਹੈ ਨਾ ਜੀ। ਮੈਂ ਪੀਚਿੰਗ ਯੂਨੀਵਰਸਿਟੀ ਵੀ ਗਿਆ, ਮੈਂ ਸ਼ੰਘਾਈ ਵਾਲੀ ਯੂਨੀਵਰਸਿਟੀ 'ਚ ਵੀ ਗਿਆ। ਉੱਥੇ ਦੀ ਮਤਲਬ ਇਹ ਹੈ ਕਿ ਅਸੀਂ ਇੱਕ ਵਾਰੀ ਤੋਂਗਜ਼ੀ ਯੂਨੀਵਰਸਿਟੀ ਸੀਗੀ ਸ਼ੰਘਾਈ ਦੀ ਇੰਜੀਨੀਅਰਿੰਗ ਦੀ, ਉਹ 'ਚ ਚਾਲੀ ਹਜ਼ਾਰ ਬੱਚਾ ਪੜ੍ਹਦਾ, ਚਾਲੀ ਹਜ਼ਾਰ ਦਾ ਚਾਲੀ ਹਜ਼ਾਰ ਹੋਸਟਲ 'ਚ ਰਹਿੰਦਾ, ਹੈ ਨਾ ਜੀ, ਸਾਰਾ ਬੱਚਾ।
ਹੂੰ ਹੂੰ
ਤੇ ਉੱਥੇ ਸਾਨੂੰ ਉਹਨਾਂ ਨੇ ਲੈਕਚਰ ਦੇਣ ਲਈ ਬੁਲਾਇਆ ਸੀ। ਲੈਕਚਰ ਕਿੰਨੇ ਵਜੇ ਹੋਇਆ ਸੀ? ਰਾਤ ਨੂੰ ਅੱਠ ਵਜੇ। ਸਾਰੇ ਬੱਚੇ ਹਾਜ਼ਰ ਸੀਗੇ, ਹਾਂਜੀ।
ਹੂੰ
ਤੇ ਉਹ ਕਹਿੰਦੇ ਜੀ, ਤੇ ਯੂਨੀਵਰਸਿਟੀ ਦੇ ਵਿੱਚ ਕਾਰਾਂ ਤੇ ਮੋਟਰਸਾਈਕਲ ਅਲਾਊਡ ਨਹੀਂ ਹੈ, ਸਾਈਕਲ ਹੀ ਅਲਾਊਡ ਹੈ, ਬੱਚੇ ਸਾਈਕਲ ਤੇ ਹੀ ਹੁੰਦੇ।
ਹੂੰ
ਵੈਸੇ ਵੀ ਸਾਈਕਲ ਦੇ ਤੌਰ ਤੇ ਜਾਣਾ ਜਾਂਦਾ। ਤੁਸੀਂ ਜਾਓਗੇ ਜੇ ਚਾਈਨਾ ਤਾਂ ਰੋਡ ਦੇ ਉੱਤੇ ਉਹ ਪ੍ਰਾਈਵੇਟ ਕੰਪਨੀਆਂ ਜਿਹੜੀਆਂ ਨੇ ਉਹਨਾਂ ਨੂੰ ਅਲਾਉ ਕਰਿਆ ਵਾ, ਉਹ ਐਪ ਬੇਸਡ ਹੈ, ਸਾਈਕਲ ਖੜੇ ਹੁੰਦੇ ਆ, ਤੁਸੀਂ ਪੈਸੇ ਪੇ ਕਰੋ ਤੇ ਸਾਈਕਲ ਚੱਕ ਕੇ ਚਲੇ ਜਾਓ, ਫਿਰ ਜਾ ਕੇ ਅੱਗੇ ਜਾ ਕੇ ਲੌਕ ਕਰ ਦਿਓ। ਸੈਂਕੜਿਆਂ ਦੀ ਗਿਣਤੀ 'ਚ ਸਾਈਕਲ ਖੜੇ ਹੁੰਦੇ ਆ, ਛੋਟੇ ਛੋਟੇ ਬਾਈਕ ਵੀ ਹੁੰਦੇ ਆ ਜਿਹੜੇ ਇਲੈਕਟ੍ਰਿਕ ਬੇਸਡ ਹੈ, ਉਹ ਵੀ ਹੈਗੇ ਆ। ਸੋ ਇਸ ਕਰਕੇ ਉਹਨਾਂ ਦਾ ਜਿਹੜਾ ਸਿਸਟਮ ਹੈ ਟੋਟਲੀ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਡਿਸਿਪਲਨ ਦੇ ਤੌਰ ਤੇ ਹੈ।
ਕਿੰਨੇ ਵਜੇ ਲੱਗਣੀ ਹੈ ਯੂਨੀਵਰਸਿਟੀ, ਇੰਨੇ ਵਜੇ ਕਲਾਸ ਲੱਗਣੀ ਹੈ, ਇੰਨੇ ਵਜੇ ਪੜ੍ਹਾਉਣਾ, ਉਹਦਾ system systematically throughout the year ਦਿੱਤਾ ਹੁੰਦਾ ਕਰਿਕੂਲਮ, ਕਦੋਂ ਕਦੋਂ ਕੀ ਕੀ ਹੋਣਾ। ਉਹਦੇ 'ਚ ਫਿਰ ਐ ਨਹੀਂ ਹੁੰਦਾ ਵੀ ਹਾਂ ਜੀ ਹੁਣ ਨਾ ਆਹ ਆ ਗਿਆ ਇਹਦੀ ਛੁੱਟੀ ਕਰ ਦਿਓ, ਇਹ ਆ ਗਿਆ ਉਹਦੀ ਛੁੱਟੀ ਕਰ ਦਿਓ, ਹੈਂ ਪੇਪਰ ਲੇਟ ਕਰ ਦਿਓ, ਉਵੇਂ ਨਹੀਂ ਹੁੰਦਾ। ਉਹ ਇੱਕ ਬੜਾ ਸਿਸਟਮੈਟਿਕ ਸਿਸਟਮ ਆ, ਉਹਦੇ ਅਕੋਰਡਿੰਗਲੀ ਚੱਲਦਾ। ਮੈਂ ਜਿਹੜੀ ਯੂਨੀਵਰਸਿਟੀ 'ਚ ਅਸੀਂ ਗਏ ਸੀਗੇ ਉੱਥੇ ਮਤਲਬ ਜਿਹੜੇ ਰਿਸਰਚ ਵਾਲੇ ਇੰਸਟੀਚਿਊਟ ਹੈ ਉਹ ਵੱਖਰੇ ਹੈ।
ਜੀ।
ਜੇ ਰਿਸਰਚ ਦੀ ਤੁਸੀਂ ਗੱਲ ਕਰੋ ਤਾਂ ਰਿਸਰਚ ਦੀ ਫੰਡਿੰਗ ਉਹਨਾਂ ਦੀ ਡਿਫਰੈਂਟ ਹੈ। ਇਕੱਲੇ ਰਿਸਰਚ ਲਈ ਇੱਕ ਟ੍ਰਿਲੀਅਨ ਯੁਆਨ ਦਿੱਤਾ ਜਾਂਦਾ ਇਕੱਲੀ ਰਿਸਰਚ ਲਈ, ਤੇ ਉਹ ਰਿਸਰਚ ਦੇ ਇੰਸਟੀਚਿਊਟ ਹੀ ਹੈ।
ਹੂੰ। ਅੱਛਾ ਅੱਛਾ। ਹੂੰ।
ਉਹਦੇ 'ਚ ਅਕੈਡਮੀਜ਼ ਨੇ, ਹਰੇਕ ਪ੍ਰੋਵਿੰਸ ਜਿਹੜੀ ਆ ਉਹਦੇ 'ਚ ਆਪਣੀ ਅਕੈਡਮੀਆਂ ਵੱਖਰੀ ਵੱਖਰੀ, ਅਕੈਡਮੀ ਆਫ ਜਿਵੇਂ Yuan Academy of Social Sciences, Chinese Academy of Social Sciences ਉਹ ਸੈਂਟਰਲ ਹੈ, ਐਵੇਂ ਚਾਈਨੀਜ਼ ਅਕੈਡਮੀ ਆਫ ਸਾਇੰਸਿਸ ਹੈ, ਚਾਈਨੀਜ਼ ਅਕੈਡਮੀ ਆਫ ਇੰਜੀਨੀਅਰਿੰਗ ਨੂੰ ਜਿਹੜੀ ਡੀਲ ਕਰਦੀ ਆ ਉਹ ਵੱਖਰੀ ਹੈ, ਇਸ ਤਰ੍ਹਾਂ ਦੇ। ਸੋ ਉਹਦੇ 'ਚ ਜਿਵੇਂ ਅਸੀਂ ਗਏ ਸੋਸ਼ਲ ਸਾਇੰਸਸ ਦੇ ਤੌਰ ਤੇ, ਤੇ ਯੂਨੀਵਰਸਿਟੀਆਂ ਵੀ ਐਵੇਂ ਹੀ ਸੋਸ਼ਲ ਸਾਇੰਸਸ ਆ ਜਾਂ ਹੋਰ ਆ ਉਵੇਂ ਆ।
ਹੂੰ।
ਅਸੀਂ ਜਿਵੇਂ ਸਿਚੁਆਨ ਜਿਹੜਾ ਇੱਕ ਪ੍ਰੋਵਿੰਸ ਹੈ ਜਿਹੜਾ ਤਿੱਬਤ ਨਾਲ ਲੱਗਦਾ, ਉਹਦੀ ਯੂਨੀਵਰਸਿਟੀ ਹੈ ਸਿਚੁਆਨ ਯੂਨੀਵਰਸਿਟੀ, ਉਹ ਹੈ ਚੈਂਗਦੂ ਸਿਟੀ ਹੈ ਕੈਪੀਟਲ ਆ ਉਹਦੀ। ਤੇ ਉਸ ਕੈਪੀਟਲ 'ਚ ਅਸੀਂ ਉਹਨਾਂ ਨੂੰ ਪੁੱਛਿਆ ਸੀਗਾ ਵੀ ਕਿੰਨੀਆਂ ਯੂਨੀਵਰਸਿਟੀਆਂ, ਉਹ ਕਹਿੰਦੇ ਜੀ ਵੀਹ ਯੂਨੀਵਰਸਿਟੀਆਂ ਨੇ ਇੱਥੇ।
ਹੂੰ।
ਅਸੀਂ ਕਿਹਾ ਵੀ ਪ੍ਰਾਈਵੇਟ ਕਿੰਨੀਆਂ, ਕਹਿੰਦੇ ਕੋਈ ਨਹੀਂ ਹੈ, ਸਾਰੀਆਂ ਪਬਲਿਕ ਹੈ। ਤੇ ਅਸੀਂ ਕਿਹਾ ਪ੍ਰਾਈਵੇਟ ਯੂਨੀਵਰਸਿਟੀਆਂ ਕਿੰਨੀਆਂ, ਉਹ ਕਹਿੰਦੇ ਨੜਿੰਨਵੇਂ ਪਰਸੈਂਟ ਪਬਲਿਕ ਹੈ।
ਹੂੰ। ਹੂੰ।
ਯੂਨੀਵਰਸਿਟੀਆਂ ਹੈਗੀਆਂ ਇੱਕ ਦੋ ਪਰਸੈਂਟ, ਇਹ ਤੋਂ ਵੱਧ ਹੈ ਨਹੀਂ ਹੈ ਪ੍ਰਾਈਵੇਟ। ਤੇ ਫਿਰ ਅਸੀਂ ਉਹਨਾਂ ਨੂੰ ਪੁੱਛਿਆ ਕਿੰਨੇ ਸਟੂਡੈਂਟ ਇੱਥੇ ਪੜ੍ਹਦੇ ਆ, ਉਹ ਕਹਿੰਦੇ ਜੀ ਸੱਤਰ ਹਜ਼ਾਰ ਸਟੂਡੈਂਟ ਉਸ ਯੂਨੀਵਰਸਿਟੀ 'ਚ ਪੜ੍ਹਦਾ। ਇਹ ਪੁਰਾਣੀ ਯੂਨੀਵਰਸਿਟੀ ਆ, ਉੱਨੀ ਸੌ ਅੱਠ ਦੀ ਯੂਨੀਵਰਸਿਟੀ ਬਣੀ ਵੀ ਆ।
ਹੂੰ।
ਤੇ ਉਹਦਾ ਅਸੀਂ ਫਿਰ ਬਜਟ ਪੁੱਛਿਆ ਕਿੰਨਾ, ਉਹ ਕਹਿੰਦੇ ਵੀ ਵੀਹ ਬਿਲੀਅਨ ਯੁਆਨ ਜੀ ਇਹਦਾ ਬਜਟ।
ਹੂੰ।
ਹਾਂਜੀ, ਦੋ ਅਰਬ ਦੇ ਕਰੀਬ ਬਣ ਜਾਂਦਾ ਜੇ ਪੈਸਿਆਂ 'ਚ ਰੁਪਈਆਂ 'ਚ ਦੇਖੋ। ਤੇ ਪਝੱਤਰ ਸੌ ਟੀਚਰ ਆ ਉਹਦੇ 'ਚ
ਹੂੰ।
ਉਸ ਯੂਨੀਵਰਸਿਟੀ 'ਚ। ਤੇ ਇਸ ਤਰ੍ਹਾਂ ਹੀ ਫਿਰ ਅਸੀਂ ਜਵਾਨ ਯੂਨੀਵਰਸਿਟੀ ਜਿਹੜਾ ਇੱਧਰ ਆਪਣੇ ਅਰੁਣਾਚਲ ਪ੍ਰਦੇਸ਼ ਦੇ ਨਾਲ ਸਾਡਾ ਪੈਂਦਾ, ਉਹਨਾਂ ਦਾ ਪ੍ਰੋਵਿੰਸ ਚਾਈਨਾ ਦਾ, ਉਹਦੀ ਕੈਪੀਟਲ ਹੈ ਹਾਂਜੀ ਖੁਨਮਿੰਗ, ਤੇ ਖੁਨਮਿੰਗ ਦੇ ਵਿੱਚ ਜਵਾਨ ਯੂਨੀਵਰਸਿਟੀ ਹੈ, ਉਹਦੇ ਸੈਂਤੀ ਹਜ਼ਾਰ ਸਟੂਡੈਂਟ ਹੈ ਜਿਹੜਾ ਪੜ੍ਹਦਾ, ਤੇ ਉੱਥੇ ਪੱਚੀ ਸੌ ਤੋਂ ਵੱਧ ਟੀਚਰ ਹੈ।
ਹੂੰ।
ਜਿਹੜਾ ਕੰਮ ਕਰਦਾ।
ਹੂੰ।
ਤੇ ਅਸੀਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਜੀ ਕੰਮ ਹੀ ਹੁੰਦਾ ਇੱਥੇ। ਟੀਚਰ ਜਿਹੜਾ ਫਿਰ ਹੋਰ ਕੰਮ ਨਹੀਂ ਕਰਦਾ, ਉਹ ਟੀਚਿੰਗ ਤੇ ਪੜ੍ਹਨ ਲਿਖਣ ਦਾ ਕੰਮ ਹੀ ਕਰਦਾ। ਨੌ ਤੋਂ ਪੰਜ ਬਹਿੰਦਾ, ਨੌ ਤੋਂ ਪੰਜ ਆਉਂਦਾ। ਸਟੂਡੈਂਟ ਵੀ ਉੱਥੇ ਹੀ ਰਹਿੰਦੇ ਆ ਜ਼ਿਆਦਾਤਰ, ਤੇ ਉਹ ਵੀ ਪੜ੍ਹਦੇ ਲਿਖਦੇ ਆ।
ਹੂੰ।
ਤੇ ਉਹਨਾਂ ਨੂੰ ਜਨਰਲੀ ਜਿਹੜੇ ਪੀ ਐਚ ਡੀ ਵਾਲੇ ਸਟੂਡੈਂਟ ਹੈ, ਉਹਨਾਂ ਨੂੰ ਸਕਾਲਰਸ਼ਿਪ ਮਿਲ ਜਾਂਦਾ ਹੈ ਜੀ ਆਮ ਤੌਰ ਤੇ।
ਹੂੰ। ਹੂੰ।
ਉਹ ਪੈਂਤੀ ਸੌ ਜੁਆਂ, ਮਤਲਬ ਪੈਂਤੀ ਹਜ਼ਾਰ ਤੁਸੀਂ ਲਾ ਲਓ ਤੁਸੀਂ, ਇੰਨੇ ਪੈਸੇ ਉਹਨਾਂ ਨੂੰ ਮਿਲ ਜਾਂਦੇ ਆ ਤੇ ਪੰਜ ਹਜ਼ਾਰ ਤੱਕ ਵੀ ਮਿਲ ਜਾਂਦੇ। ਲੇਕਿਨ ਇਹ ਹੈ ਕਿ ਤੁਹਾਡੇ ਨਾਲ ਜਦੋਂ ਤੁਸੀਂ ਜਾਂਦੇ ਹੋ, ਉਹ ਇੱਕ ਕਿਉਂਕਿ ਲੈਂਗੁਏਜ ਦੀ ਬੜੀ ਪ੍ਰੋਬਲਮ ਹੈ, ਪਹਿਲੇ ਜਿਹੜੇ ਬੰਦੇ ਹੁਣ ਵਾਲੇ ਜਿਹੜੇ ਬੱਚੇ ਆਉਂਦੇ ਉਹਨਾਂ ਨੂੰ ਇੰਗਲਿਸ਼ ਆਉਂਦੀ ਹੈ, ਤਾਂ ਹਰੇਕ ਸਕਾਲਰ ਨਾਲ ਇੱਕ ਇੰਗਲਿਸ਼ ਟਰਾਂਸਲੇਸ਼ਨ ਲਈ ਬੱਚਾ ਲਾਇਆ ਹੁੰਦਾ।
ਹੂੰ।
ਹਾਂਜੀ, ਤੇ ਉਹਦੇ 'ਚ ਬਹੁਤ ਜ਼ਿਆਦਾ ਕੁੜੀਆਂ ਜਿਹੜੀਆਂ ਪੜ੍ਹਦੀਆਂ ਨੇ, ਉਹਨਾਂ ਦੀ ਗਿਣਤੀ ਵੀ ਕਾਫੀ ਜ਼ਿਆਦਾ ਲੜਕੀਆਂ ਦੀ। ਤੇ ਉਹ ਯੂਨੀਵਰਸਿਟੀ ਜਿਹੜੀ ਹੈ, ਮਤਲਬ ਅਸੀਂ ਤਾਂ ਬਹੁਤ ਹੈਰਾਨ ਹੋ ਗਏ। ਉਹ ਜੇ ਜਾਣਾ, ਉਹਨਾਂ ਨੇ ਸਾਨੂੰ ਕਹਿਣਾ ਵੀ ਤੁਸੀਂ ਘੁੰਮ ਆਓ ਜੀ, ਹਨਾ, ਇਹ ਜਾ ਆਓ ਤੁਸੀਂ, ਇਹ ਸ਼ੰਘਾਈ 'ਚ ਜਾਣਾ ਜਾਂ ਬੀਜਿੰਗ 'ਚ ਜਾਣਾ। ਉਹ ਤੁਹਾਡੇ ਨਾਲ ਬੱਚਿਆਂ ਨੇ ਜਾਣਾ ਪੀ ਐਚ ਡੀ ਵਾਲਿਆਂ ਨੇ, ਔਰ ਉਹਨਾਂ ਨੂੰ ਇਹ ਅਥਾਰਟੀ ਹੁੰਦੀ ਆ, ਉਹ ਜਿੰਨੇ ਮਰਜ਼ੀ ਪੈਸੇ ਖਰਚ ਆਉਣ।
ਹੂੰ।
ਜਿਵੇਂ ਇੱਕ ਵਾਰੀ ਉੱਥੇ ਬਾਰਿਸ਼ ਹੋਣੀ ਸ਼ੁਰੂ ਹੋ ਗਈ, ਉਹ ਬੱਚਿਆਂ ਨੇ ਇੱਕ ਮਿੰਟ ਨਹੀਂ ਲਾਇਆ, ਅਸੀਂ ਬਾਰਾਂ ਜਾਣੇ ਸੀਗੇ, ਉਹਨਾਂ ਨੂੰ ਗਿਆਰਾਂ ਛਤਰੀਆਂ ਮਿਲੀਆਂ, ਉਹਨੇ ਜਦੇ ਛਤਰੀਆਂ ਦੁਕਾਨ ਤੋਂ ਲੈ ਕੇ ਸਭ ਨੂੰ ਇੱਕ ਇੱਕ ਦੇਤੀ।
ਹੂੰ।
ਹਾਂਜੀ, ਇੰਟੈਲੀਜੈਂਟ ਵੀ ਬਹੁਤ ਹੈ।
ਹੂੰ।
ਮੈਂ ਉਦੋਂ ਦੋ ਹਜ਼ਾਰ ਸੋਲਾਂ ਦੀ ਗੱਲ ਹੈ, ਮੈਂ ਉਸ ਡੈਲੀਗੇਸ਼ਨ ਦਾ ਲੀਡਰ ਸੀਗਾ, ਉਹ ਮੈਨੂੰ ਨਹੀਂ ਉਹਨਾਂ ਨੇ ਛਤਰੀ ਦਿੱਤੀ। ਮੈਂ ਉਹ ਜਿਹੜੀ ਕੁੜੀ ਸੀਗੀ ਉਹਨਾਂ ਦੀ P H D post doctoral ਸੀਗੀ, ਮੈਂ ਕਿਹਾ ਵੀ ਤੁਸੀਂ ਮੈਂ ਤੁਸੀਂ ਮੈਨੂੰ ਛਤਰੀ ਦਿੱਤੀ ਨਹੀਂ।
ਹੂੰ।
ਉਹ ਕਹਿੰਦਾ ਲੀਡਰ should sacrifice, ਹਾਂ you have to sacrifice.
<laughs> ਕਿਆ Baat!
ਹਾਂਜੀ, ਤਾਂ ਮੈਂ ਅੱਗੇ ਅੱਗੇ ਨਨ ਪਲੱਸ ਹੋ ਗਿਆ, ਮੈਂ
ਠੀਕ। ਹੂੰ। ਹਾਂ।
ਜਵਾਬ ਨਹੀਂ ਦੇ ਸਕਦੇ ਇੰਨੇ ਇੰਟੈਲੀਜੈਂਟ ਵੇਚ। ਸੋ ਇਸ ਲਈ ਉਹਨਾਂ ਮਤਲਬ ਸਾਨੂੰ ਉਹਨਾਂ ਨੇ ਜਿਹੜਾ ਟੀਵੀ ਟਾਵਰ ਸੀਗਾ ਸ਼ੰਘਾਈ ਦਾ, ਉਹ ਦਿਖਾਉਣਾ, ਦੋ ਸੌ ਦਸ ਜੁਆਨ ਦੀ ਉਦੋਂ ਟਿਕਟ ਸੀ ਇੱਕੀ ਸੌ ਦੀ। ਤੁਹਾਨੂੰ ਲੰਚ ਵੀ ਉਹਨਾਂ ਨੇ ਕਰਾਉਣਾ। ਲੱਖਾਂ ਰੁਪਏ ਜਿਹੜੇ ਸਟੂਡੈਂਟ ਹੈਗੇ ਆ ਉਹ ਖਰਚ ਸਕਦੇ ਆ, ਖਰਚ ਦਿੰਦੇ ਆ। ਅਸੀਂ ਤਾਂ ਇੱਥੇ ਪੰਜ ਰੁਪਏ ਨਹੀਂ ਕਿਸੇ ਨੂੰ ਦੇ ਸਕਦੇ, ਅਸੀਂ ਤਾਂ ਟੀਚਰ ਨਹੀਂ ਖਰਚ ਸਕਦਾ। ਸੋ ਇਸ ਲਈ ਉਹਨਾਂ ਦਾ ਸਿਸਟਮ ਟੋਟਲੀ ਡਿਫਰੈਂਟ ਹੈ ਤੇ ਉਹ ਚੱਲਦਾ ਤੇ ਰਾਤ ਤੱਕ ਚੱਲਦਾ, ਰਾਤ ਨੂੰ ਮਤਲਬ ਲੱਗਿਆ ਹੁੰਦਾ, ਐਕਟੀਵਿਟੀ ਹੁੰਦੀ ਹੈ। ਤੇ ਤੁਸੀਂ ਇਮੇਜਿਨ ਹੀ ਨਹੀਂ ਕਰ ਸਕਦੇ, ਮੈਂ ਤੁਹਾਨੂੰ ਫੋਟੋ ਵੀ ਸ਼ੇਅਰ ਕਰ ਸਕਦਾ ਕਿ ਹਜ਼ਾਰ ਸਟੂਡੈਂਟ ਦੇ ਬੈਠਣ ਵਾਲੀ ਕੰਟੀਨ ਹੈ, ਇੱਕ ਹਜ਼ਾਰ ਸਟੂਡੈਂਟ ਇੱਕ ਟਾਈਮ ਤੇ ਬਹਿ ਸਕਦਾ ਉਹਦੇ ਵਿੱਚ।
ਹੂੰ।
ਜਿਹਦਾ ਹੁਣ ਚਾਲੀ ਹਜ਼ਾਰ ਸਟੂਡੈਂਟ ਆ, ਉਹਦੇ ਤਿੰਨ ਮੰਜ਼ਲਾਂ ਹਜ਼ਾਰ ਹਜ਼ਾਰ ਦੀਆਂ, ਦੋ ਮੰਜ਼ਲਾਂ ਨੇ, ਪੱਚੀ ਸੌ ਤਿੰਨ ਹਜ਼ਾਰ ਸਟੂਡੈਂਟ ਬਹਿੰਦਾ ਜੀ।
ਹੈ ਨਾ। ਸਾਡੇ ਤਾਂ ਇੱਥੇ ਪੰਜਾਹ ਚਾਲੀ ਵਾਲੀ ਮਸਾਂ ਮਿਲ ਜੇ ਕਿਤੇ ਕੰਟੀਨ ਕਿਸੇ ਯੂਨੀਵਰਸਿਟੀ 'ਚ, ਬਹੁਤ ਹੁੰਦਾ, ਕਿਉਂਕਿ ਬਹੁਤ ਯੂਨੀਵਰਸਿਟੀਆਂ 'ਚ ਘੁੰਮੇ ਆ। ਸੋ ਇਸ ਲਈ ਇਸ ਕਰਕੇ ਜਿਹੜਾ ਇਹ ਸਿਸਟਮ ਹੈ ਤੁਸੀਂ ਉਹਨਾਂ ਦਾ, ਉਹ ਫੋਕਸਡ ਹੈਗਾ, ਵਿਦਆਊਟ ਫੋਕਸ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਉਹਨਾਂ ਦਾ ਰਿਸਰਚ ਜਿਹੜਾ ਫੋਕਸ ਹੈ, ਉਹਦੇ ਲਈ ਉਹ ਇੱਕ ਟ੍ਰਿਲੀਅਨ ਵੱਖਰਾ ਦਿੰਦੇ ਆ। ਤੇ ਜਿਹੜੀਆਂ ਉਹਨਾਂ ਦੀਆਂ ਬਹੁਤ ਸਾਰੇ ਉਹਨਾਂ ਨੇ ਆਪਣੇ ਫੋਰਮ ਯੂਨੀਵਰਸਿਟੀਆਂ ਨੇ ਚਲਾਏ ਹੋਏ ਆ, ਜਿਵੇਂ ਇੰਟਰਨੈਸ਼ਨਲ ਫੋਰਮ ਆਫ ਕਲਚਰ ਹੈ, ਇੰਟਰਨੈਸ਼ਨਲ ਫੋਰਮ ਆਫ ਮਾਰਕਸਿਜ਼ਮ ਹੈ, ਇੰਟਰਨੈਸ਼ਨਲ ਫੋਰਮ ਆਫ ਜਿਹੜਾ ਕੋਈ ਇੰਟਰਨੈਸ਼ਨਲ ਰਿਲੇਸ਼ਨਸ ਹੈ, ਇਸ ਤਰ੍ਹਾਂ ਦੇ ਵੱਖਰੇ ਵੱਖਰੇ ਇੰਸਟੀਚਿਊਟ, ਤੇ ਉਹ ਕਾਨਫਰੰਸਸ ਆਪਣੀਆਂ ਕਰਦੇ ਰਹਿੰਦੇ ਆ। ਫਿਰ ਇਹ ਨਹੀਂ ਹੈ ਵੀ ਕਾਨਫਰੰਸ ਹੋ ਗਈ ਤੇ ਉਹ ਡਾਕੂਮੈਂਟਡ ਨਹੀਂ ਹੋਊਗੀ, ਉਹ ਡਾਕੂਮੈਂਟਡ ਹੁੰਦੀ ਹੈ, ਉਹਦੀ ਪਬਲੀਕੇਸ਼ਨ ਹੁੰਦੀ ਹੈ ਲੱਭ ਕੇ, ਫਿਰ ਉਹ ਗਵਰਨਮੈਂਟ ਨੂੰ ਜਾਂਦੀ ਹੈ ਤੇ ਗਵਰਨਮੈਂਟ ਜਿਹੜੀ ਆ ਉਹਦੇ ਤੇ ਗੌਰ ਕਰਦੀ ਹੈ, ਉਹਦੇ ਤੇ ਇੰਪਲੀਮੈਂਟ ਹੁੰਦਾ। ਸੋ ਇਸ ਲਈ ਜਦੋਂ ਅਸੀਂ ਇਹ ਗੱਲ ਕਰਦੇ ਆ ਕਿ ਬਈ ਉੱਥੇ ਹੋਰ ਹੈ ਇੱਕ ਜਿਹੜੀ ਦੇਖੋ ਕਿੰਨਾ ਉਹ ਸਪੇਸ ਦਿੰਦੇ ਆ, ਪੀਕਿੰਗ ਯੂਨੀਵਰਸਿਟੀ ਤੇ ਫੁਦਾਨ ਯੂਨੀਵਰਸਿਟੀ, ਬਾਕੀਆਂ 'ਚ ਵੀ ਹੁੰਦਾ, ਜਿਹੜਾ ਬੰਦਾ ਪ੍ਰੋਫੈਸਰ ਆ ਉੱਥੇ, ਹੈ ਨਾ ਜੀ, ਕਿਉਂਕਿ ਇਹ ਹਾਈ ਰੈਂਕਿੰਗ ਯੂਨੀਵਰਸਿਟੀ ਨੇ, ਪੀਕਿੰਗ ਤਾਂ ਕਿਸੇ ਵੇਲੇ ਫਸਟ ਨੰਬਰ ਤੇ ਵੀ ਸੀ, ਹੁਣ ਉਹ ਜਦੋਂ ਆਲ ਇੰਟਰਨੈਸ਼ਨਲ ਰੈਂਕਿੰਗ ਆ ਤਾਂ ਉਹ ਵੀਹ ਇੱਕੀਵਾਂ ਨੰਬਰ ਉਹਦਾ ਆਉਂਦਾ। ਹਰੇਕ ਜਿਹੜਾ ਪ੍ਰੋਫੈਸਰ ਆ ਉਹਦੇ ਨਾਲ ਇੱਕ ਅਸਿਸਟੈਂਟ ਲੱਗਿਆ ਹੁੰਦਾ, ਤੇ ਅਸਿਸਟੈਂਟ ਜਿਹੜਾ ਉਹਨੇ ਪ੍ਰੋਫੈਸਰ ਨੇ ਪਹਿਲੀ ਗੱਲ ਤੁਹਾਡੇ ਨਾਲ ਟੈਲੀਫੋਨ ਤੇ ਕਰਨੀ ਹੈ, ਉਹਨੇ ਦੱਸ ਦੇਣਾ, ਫਿਰ ਉਹਨੇ ਮੀਟਿੰਗ ਜਾਂ ਹੋਰ ਫਿਕਸ ਕਰ ਦੇਣਾ। ਉਹ ਤੋਂ ਬਾਅਦ ਇਹ ਕਹਿਣਾ, "This is my assistant, he will keep in touch with you." ਹਾਂਜੀ, ਇਹ ਮੇਰਾ ਜਿਹੜਾ ਸਹਾਇਕ ਹੈ, ਇਹਦੇ ਤੋਂ ਬਾਅਦ ਇਹ ਤੁਹਾਡੇ ਨਾਲ ਇਨ ਟੱਚ ਰਹੂਗਾ। ਉਹ ਬੰਦਾ ਆਮ ਤੌਰ ਤੇ ਪੋਸਟ ਡਾਕਟਰਲ ਸਕਾਲਰਸ਼ਿਪ ਵਾਲਾ ਹੁੰਦਾ, ਤੇ ਪੋਸਟ ਡਾਕਟਰਲ ਸਕਾਲਰਸ਼ਿਪ ਜਿਹੜੀ ਹੈ ਉਹਦੇ ਲਈ ਕੋਈ ਮਤਲਬ ਅੱਠ ਪੁਆਇੰਟ ਤਿੰਨ ਬਿਲੀਅਨ ਯੁਆਨ ਦੋ ਹਜ਼ਾਰ ਪੱਚੀ ਚ ਦਿੱਤੇ ਗਏ, ਤੇ ਇੱਕ ਲੱਖ ਵੀਹ ਹਜ਼ਾਰ ਸਟੂਡੈਂਟ ਨੂੰ ਪੋਸਟ ਡਾਕਟਰਲ ਸਕਾਲਰਸ਼ਿਪ ਸਰਕਾਰ ਦਿੰਦੀ ਸੀਗੀ, ਹਨਾ ਜੀ। ਅਕੈਡਮੀ ਆਫ ਸਾਇੰਸਸ ਹੈ ਇਕੱਲੀ ਉਹ, ਹੋਰ ਵੀ ਹੋਣਗੇ। ਤੇ ਉਹ ਜਿਹੜਾ ਉਹਨੂੰ ਕੋਈ ਪੰਜ ਹਜ਼ਾਰ ਤੋਂ ਛੇ ਹਜ਼ਾਰ ਯੁਆਨ ਮਿਲਦਾ ਜੀ ਇੱਕ ਮਹੀਨੇ ਦਾ ਪੋਸਟ ਡਾਕਟਰਲ ਨੂੰ, ਤੇ ਉਹ ਸੱਤ ਅੱਠ ਸਾਲ ਬਾਅਦ ਫੈਕਲਟੀ 'ਚ ਚਲਿਆ ਜਾਂਦਾ, ਰਿਕਰੂਟ ਹੋ ਜਾਂਦਾ। ਉਹ ਫਿਰ ਪ੍ਰੋਫੈਸਰ ਨੇ ਨਹੀਂ ਤੁਹਾਨੂੰ ਹੋਣਾ, ਉਹ ਬੰਦੇ ਨੇ ਤੁਹਾਡੇ ਨਾਲ ਇਨ ਟੱਚ ਰਹਿਣਾ, ਉਹਨੇ ਗੱਲ ਕਰਨੀ, ਉਹਦਾ ਟਾਈਮ ਨਹੀਂ ਉਹਨੇ ਡਿਸਟਰਬ ਕਰਨਾ ਪੜ੍ਹਨ ਲਿਖਣ ਵਾਲਾ, ਰਿਸਰਚ ਵਾਲਾ। ਪ੍ਰੋਫੈਸਰ ਉਸ ਗੱਲੋਂ ਫ੍ਰੀ ਹੈ, ਉਹ ਅਸਿਸਟੈਂਟ ਨੇ ਗੱਲ ਕਰਨੀ। ਸਾਡੇ ਤਾਂ ਇੱਥੇ ਸਾਰਾ ਕੁਝ ਹੀ ਆਪ ਕਰਨਾ ਪੈਂਦਾ ਕਿ ਚਿੱਠੀ ਵੀ ਲਿਖਣੀ, ਮੇਲ ਵੀ ਕਰਨੀ, ਹੈ ਨਾ ਜੀ, ਤੁਸੀਂ ਉਹਨੂੰ ਡਿਸਟਰਬ ਕਰੀ ਜਾਓ ਤੇ ਉਹਨੇ ਮਤਲਬ ਵੱਖਰਾ। ਸੋ ਇਸ ਲਈ ਜਿਹੜਾ ਉਹਦਾ ਸਿਸਟਮ ਹੈ ਟੋਟਲੀ ਪਬਲੀਕੇਸ਼ਨ ਦੇ, ਤੁਸੀਂ ਜਰਨਲਸ, you Can't imagine ਕਿ ਕਿੰਨੇ ਜਰਨਲਸ ਉਹ ਪਬਲਿਸ਼ ਕਰਦੇ।
ਕਿੰਨੀਆਂ ਆਪਣੀਆਂ ਜਿਹੜੀਆਂ ਨੇ ਕਰਦੇ ਆ। ਹਰੇਕ ਡਿਪਾਰਟਮੈਂਟ ਦਾ ਆਪਣਾ ਮੋਟੋ ਹੈ, ਹਾਂਜੀ, ਉਹਨੂੰ ਪ੍ਰੋਜੈਕਟ ਦਿੱਤੇ ਜਾਂਦੇ ਆ। ਔਰ ਟੀਚਰਾਂ ਦੀ ਸੈਲਰੀ ਜਿਹੜੀ ਹੈ ਉਹ ਆਲਮੋਸਟ ਸਾਡੇ ਜਿੰਨੀ ਹੋਣੀ, ਤੇ ਜਿਹੜੀ ਸਾਡੇ ਪ੍ਰੋਫੈਸਰ ਦੀ ਸੈਲਰੀ ਹੈ ਉਹਦੇ ਬਰਾਬਰ ਦੀ ਸੈਲਰੀ ਉੱਥੇ ਅਸਿਸਟੈਂਟ ਨੂੰ ਵੀ ਮਿਲਦੀ ਹੈ, ਜਿਹੜਾ ਲੈਕਚਰਰ ਲੱਗਦਾ। ਲੇਕਿਨ ਜ਼ਿਆਦਾ ਪੈਸੇ ਉੱਥੇ ਪ੍ਰੋਜੈਕਟ ਦੀ ਫੰਡਿੰਗ ਤੋਂ ਮਿਲਦੇ ਆ। ਜੇ ਤੁਸੀਂ ਪ੍ਰੋਜੈਕਟ ਕਰਦੇ ਹੋ, ਔਰ ਪ੍ਰੋਜੈਕਟ ਇਹ ਨਹੀਂ ਹੈ ਪ੍ਰਾਈਵੇਟ ਏਜੰਸੀਆਂ ਤੋਂ ਲੈਣਾ, ਜਿਵੇਂ ਕਿ ਜਨਰਲੀ ਚੱਲਦਾ ਹੈ ਨਾ ਜੀ ਯੂ ਐਸ ਏ ਜਾਂ ਕੈਨੇਡਾ, ਤੁਸੀਂ ਪ੍ਰਾਈਵੇਟ ਪ੍ਰੋਜੈਕਟ ਲਿਆਓ ਫਿਰ ਤੁਹਾਡੀ ਸੈਲਰੀ ਵੱਧ ਜਾਂਦੀ ਹੈ, ਜੇ ਤੁਹਾਨੂੰ ਪ੍ਰੋਜੈਕਟ ਨਹੀਂ ਮਿਲਿਆ ਤੁਹਾਡੀ ਸੈਲਰੀ ਘੱਟ ਜਾਂਦੀ ਹੈ। ਉਹ ਪ੍ਰੋਜੈਕਟ ਜਿਹੜੇ ਗਵਰਨਮੈਂਟ ਤੋਂ ਆਉਂਦੇ ਆ, ਸਰਕਾਰੀ ਪ੍ਰੋਜੈਕਟ ਨੇ, ਉਹ ਪ੍ਰੋਜੈਕਟ ਕਰੋ, ਉਹਦੇ ਤੁਹਾਨੂੰ ਉਹ ਚੰਗੇ ਪੈਸੇ ਜਿਹੜੇ ਆ ਉਹ ਤੁਹਾਨੂੰ ਰਿਸਰਚ ਲਈ, ਕੰਮ ਲਈ ਦਿੰਦੇ ਆ। ਇਸ ਲਈ ਤੁਹਾਨੂੰ ਹਰੇਕ ਟੀਚਰ ਕੋਈ ਨਾ ਕੋਈ ਪ੍ਰੋਜੈਕਟ ਦੇ ਵਿੱਚ ਇਨਵੋਲਵ ਮਿਲੂਗਾ, ਕੋਈ ਨਾ ਕੋਈ ਪ੍ਰੋਜੈਕਟ ਉਹ ਕਰ ਰਿਹਾ ਹੁੰਦਾ। ਸਾਡੇ ਈਵਨ ਜਿਹੜੇ ਕਾਲਜ ਦੇ ਟੀਚਰ ਹੈ ਉਹ ਵੀ ਪ੍ਰੋਜੈਕਟ ਕਰਦੇ ਹੁੰਦੇ ਆ, ਹਾਂਜੀ, ਸਾਡੇ ਤਾਂ ਕੋਈ ਹੈ ਨਹੀਂ। ਫਿਰ ਉੱਥੇ ਕਾਨਫਰੰਸ ਜਿਹੜੀਆਂ ਤੁਸੀਂ ਅਟੈਂਡ ਕਰਨੀਆਂ, ਜੇ ਇੰਟਰਨੈਸ਼ਨਲ ਆ, ਤੁਹਾਨੂੰ ਉੱਥੋਂ ਅਪਲਾਈ ਕਰੋ, ਮਨਜ਼ੂਰੀ ਮਿਲ ਗਈ, ਫਿਰ ਉਹ ਤੁਹਾਨੂੰ ਇੰਟਰਨੈਸ਼ਨਲ ਕਾਨਫਰੰਸ ਜਿਹੜੀ ਆ ਉਹਦੀ ਫੰਡਿੰਗ ਦਿੰਦੇ ਆ ਪੂਰੀ। ਤੇ ਜੇ ਤੁਸੀਂ ਨੈਸ਼ਨਲ ਵੀ ਕਰਨੀ ਹੈ, ਆਮ ਤੌਰ ਤੇ ਤੁਹਾਨੂੰ ਮਿਲਦਾ। ਜਿਹੜੀ ਕਾਨਫਰੰਸ 'ਚ ਮੈਂ ਗਿਆ ਸੀ ਉਹ ਕਾਨਫਰੰਸ ਮਲਟੀਪੋਲੈਰਿਟੀ ਐਂਡ ਹੈ ਨਾ ਚਾਈਨੀਜ਼ ਮਾਡਰਨਾਈਜੇਸ਼ਨ ਤੇ ਸੀ, ਉਹ 'ਚ ਪੰਜ ਸੌ ਬੰਦਾ ਸੀ। ਪੰਜ ਸੌ ਬੰਦੇ ਦੇ ਵਿੱਚ ਪੰਜਾਹ ਬੰਦੇ ਫੋਰਨ ਦੇ ਸੀਗੇ, ਕੋਈ ਕਿਤੋਂ ਸੀ, ਕੋਈ ਕਿਤੋਂ ਸੀ। ਉਹ ਸਾਰਿਆਂ ਨੂੰ ਬਾਈ ਏਅਰ ਉਹਨਾਂ ਨੇ ਪੈਸੇ ਦਿੱਤੇ, ਉੱਥੇ ਰਹਿਣ ਦਾ ਇੰਤਜ਼ਾਮ ਵੀ ਉਹਨਾਂ ਨੇ ਕੀਤਾ, ਸਭ ਕੁਝ ਕੀਤਾ। ਤੇ ਇਹਦੇ ਤੋਂ ਬਿਨਾਂ ਪੰਜਾਹ ਜਾਂ ਸੱਠ ਤੋਂ ਬਿਨਾਂ ਜਿੰਨੇ ਬਾਕੀ ਦੇ ਸੀ ਸਾਰੇ ਚਾਈਨੀਜ਼ ਸੀਗੇ, ਵੱਖਰੀਆਂ ਵੱਖਰੀਆਂ ਯੂਨੀਵਰਸਿਟੀਆਂ ਦੇ ਸੀ, ਉਹਨਾਂ ਨੂੰ ਵੀ ਉਹਨਾਂ ਨੇ ਪੈਸੇ ਦਿੱਤੇ, ਪਾਰਟੀਸਪੇਸ਼ਨ ਹੋਈ ਵੀ ਸੀਗੀ ਯੂਨੀਵਰਸਿਟੀਆਂ ਦੇ ਥਰੂ, ਗਵਰਨਮੈਂਟ ਨੇ ਉਹਨਾਂ ਨੂੰ ਪੈਸੇ ਦਿੱਤੇ, ਕਰੋ ਜੀ ਪਾਰਟੀਸਪੇਸ਼ਨ। ਸੋ ਇਸ ਲਈ ਜੇ ਤੁਸੀਂ ਨੈਸ਼ਨਲ ਲੈਵਲ ਤੇ ਸੈਮੀਨਾਰ 'ਚ ਜਾਣਾ ਤਾਂ ਵੀ ਪਾਰਟੀਸਪੇਸ਼ਨ ਹੈ, ਫਿਰ ਤੁਸੀਂ ਪ੍ਰੋਜੈਕਟ ਕਰਨਾ ਉਹਦੀ ਵੀ ਉਹ ਇਨਸੈਂਟਿਵ ਦਿੰਦੇ ਆ। ਸੋ ਇਸ ਕਰਕੇ ਮਤਲਬ ਸਾਡੇ ਤਾਂ ਹੁਣ ਬੰਦ ਕਰਤਾ ਨਾ ਸਾਰਾ ਕੁਝ, ਪਹਿਲਾਂ ਥੋੜੇ ਵਾਲੇ ਇੰਟਰਨੈਸ਼ਨਲ ਫੁੱਲੀ ਫੰਡਡ ਕਿਤੇ ਹੋਇਆ ਹੀ ਨਹੀਂ ਹੈ ਜੀ। ਉਹਦੇ ਪੈਸੇ ਜਿਹੜੇ ਆਈ I T ਜਾਂ ਐਨ I T 'ਚ ਹੈਗੇ ਆ, ਉਹ ਵੀ ਤਿੰਨ ਸਾਲ 'ਚ ਇੱਕ ਵਾਰੀ ਜਾ ਸਕਦੇ ਹੋ ਤੁਸੀਂ, ਉਹਦੇ ਤੇ ਵੀ ਹੈਗੀ ਆ। ਤੇ ਨੈਸ਼ਨਲ ਜਿਹੜੀਆਂ ਬਾਕੀ ਯੂਨੀਵਰਸਿਟੀਜ਼ ਨੇ ਸਾਡੀਆਂ, ਉਹਨਾਂ ਦੇ ਵਿੱਚ ਤਾਂ ਇਹ ਫੈਸਿਲਿਟੀ ਨਹੀਂ ਹੈ, ਮੌਕਾ ਹੀ ਨਹੀਂ ਮਿਲਦਾ। ਇੰਟਰਨੈਸ਼ਨਲੀ ਹੁਣ ਟੋਟਲੀ ਉਹ ਬੰਦ ਹੋ ਗਿਆ, ਜਿਹੜੀ ਯੂ ਜੀ ਸੀ ਆ ਉਹਦੇ ਵੱਲੋਂ ਉਹ ਗ੍ਰਾਂਟ ਹੀ ਬੰਦ ਹੋ ਗਈ ਕਿ ਤੁਸੀਂ ਜਾ ਸਕਦੇ ਹੋ। ਅਸੀਂ ਉਹਨਾਂ ਨੂੰ ਪੁੱਛਿਆ ਸੀ, ਕਹਿੰਦੇ ਜੀ ਹਾਂ ਅਸੀਂ ਜਿਹੜੀ ਕਾਨਫਰੰਸ ਲਈ ਅਪਲਾਈ ਕਰਦੇ ਆ ਤੇ ਕਾਨਫਰੰਸ ਜੇ ਉਹ ਮਨਜ਼ੂਰੀ ਹੋ ਜੇ ਫਿਰ ਅਸੀਂ ਸਰਕਾਰ ਨੂੰ ਲਿਖਦੇ ਹਾਂ ਤੇ ਸਰਕਾਰ ਸਾਨੂੰ ਪੈਸੇ ਦਿੰਦੀ ਹੈ। ਤੇ ਬਹੁਤ ਸਾਰੇ ਆ ਜਿਹੜੇ ਮਤਲਬ ਇੱਕ ਪੂਰੇ ਦਾ ਪੂਰਾ ਡੈਲੀਗੇਸ਼ਨ ਜਿਵੇਂ ਤੀਹ ਬੱਤੀ ਬੰਦੇ ਵੀ ਇੱਕ ਕਾਨਫਰੰਸ ਚਲੇ ਜਾਂਦੇ ਆ, ਅਸੀਂ ਦੇਖਿਆ, ਕਿਉਂਕਿ ਮੈਂ ਉਰੇ ਜਦੋਂ ਇੰਟਰਨੈਸ਼ਨਲ ਕਾਨਫਰੰਸ ਕਰਾਈ ਸੀਗੀ ਦੋ ਹਜ਼ਾਰ ਸੋਲਾਂ 'ਚ, ਉਦੋਂ ਚਾਈਨਾ ਦੇ ਮਤਲਬ ਸੱਤ ਅੱਠ ਕੰਟਰੀ ਦੇ ਬੰਦੇ ਉੱਥੇ ਆਏ ਸੀਗੇ। ਉਦੋਂ ਜਰਮਨੀ ਤੋਂ ਵੀ ਆਏ ਸੀ, ਆਇਰਲੈਂਡ ਤੋਂ ਸੀ, ਬ੍ਰਾਜ਼ੀਲ ਤੋਂ ਸੀ, ਆਪਣੇ ਸਾਊਥ ਅਫਰੀਕਾ ਤੋਂ ਸੀ, ਲੇਕਿਨ ਚਾਈਨਾ ਦੇ ਇਕੱਲੇ ਚਾਈਨਾ ਦੇ ਬੱਤੀ ਜਣੇ ਸੀਗੇ। ਉਹ ਉਹ ਸਾਰੇ ਹੀ ਫੰਡਡ ਸੀਗੇ, ਬੱਤੀ ਦੇ ਬੱਤੀ। ਸੋ ਮਤਲਬ ਰੌਲਾ ਹੈ ਕਿ ਇੰਟਰੈਕਸ਼ਨ ਦੀ ਗੱਲ ਹੈ ਕਿ ਉਹਨਾਂ ਦਾ ਆਪਸ ਵਿੱਚ ਇੰਟਰੈਕਸ਼ਨ, ਦੂਜਾ ਇੰਟਰੈਕਸ਼ਨ। ਤੇ ਕਈ ਵਾਰੀ ਤਾਂ ਅਸੀਂ ਉਹਨਾਂ ਨੂੰ ਪੁੱਛਿਆ ਵੀ ਇੱਕ ਇੱਥੇ ਬੰਦਾ, ਮੈਂ ਉਹਨਾਂ ਨੂੰ ਪੁੱਛਿਆ ਵੀ ਉਹਦਾ ਨਾਂ ਲੈ ਕੇ ਵੀ ਉਹ ਮੈਂ ਜਾਣਦਾ ਉਹਨੂੰ, ਤੁਸੀਂ ਜਾਣ? ਉਹ ਕਹਿੰਦੇ ਜੀ ਇੰਨੀ ਵੱਡੀ ਫੈਕਲਟੀ ਆ ਇੱਥੇ, ਬਹੁਤ ਸਾਰੇ ਬੰਦੇ ਬਹੁਤ ਸਾਰਿਆਂ ਨੂੰ ਜਾਣਦੇ ਨਹੀਂ। ਹੁਣ ਪਚੱਤਰ ਸੌ ਜੇ ਟੀਚਰ ਹੈ ਜਾਂ ਪੱਚੀ ਸੌ ਟੀਚਰ ਹੈ, ਹਾਂਜੀ, ਸਾਡੇ ਤਾਂ ਤੁਸੀਂ ਕਿੰਨੀ ਕੁ ਉਮੀਦ ਕਰ ਸਕਦੇ ਹੋ? ਵੱਧ ਤੋਂ ਵੱਧ ਨੰਬਰ ਜਿਹੜੀ ਕਹਿੰਦੀ ਕਹਾਉਂਦੀ ਯੂਨੀਵਰਸਿਟੀ, ਅਸੀਂ ਸੋਸ਼ਲ ਸਾਇੰਸਿਸ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਨੂੰ ਕਹੀਏ ਤਾਂ ਉਹਦੇ ਵੀ ਸੱਤ ਅੱਠ ਸੌ ਟੀਚਰ ਹੋਣਗੇ, ਤੋਂ ਵੱਧ ਤਾਂ ਟੀਚਰ ਹੈ ਨਹੀਂ। ਸੋ ਮਤਲਬ ਇੱਕ ਬਹੁਤ ਵੱਡਾ ਸਟਰਕਚਰ ਹੈ ਜਿਹਨੂੰ ਵਰਲਡ ਵੀ ਰਿਕੋਗਨਾਈਜ਼ ਕਰਦਾ। ਈਵਨ ਜਿਹੜੇ ਇੰਟਰਨੈਸ਼ਨਲ ਕੰਪੀਟੀਸ਼ਨ ਮੈਥ ਦੇ, ਸਾਇੰਸ ਦੇ ਹੁੰਦੇ ਆ, ਉਹਨਾਂ 'ਚ ਉਹ ਫਸਟ ਜਾਂ ਸੈਕੰਡ ਪੋਜੀਸ਼ਨ 'ਤੇ ਹੁੰਦੇ ਆ। ਤੇ ਇਹ ਕਿਹਾ ਜਾਂਦਾ ਕਿ ਜਿੰਨੀਆਂ ਹੁਣ A I based ਕੰਪਨੀਆਂ ਨੇ, ਉਹ 'ਚੋਂ ਸੱਤਰ ਪਰਸੈਂਟ ਰਿਕਰੂਟਮੈਂਟ ਚਾਈਨੀਜ਼ ਦੀ ਚੱਲ ਰਹੀ ਹੈ ਇਸ ਵੇਲੇ, ਜਿਹੜਾ ਉਹਨਾਂ ਦਾ ਲੇਟੈਸਟ ਅੰਕੜਾ ਸੀਗਾ ਜਿਹੜਾ ਉਹਨਾਂ ਨੇ ਸਾਨੂੰ ਦੱਸਿਆ। ਸੋ ਇਸ ਲਈ ਮਤਲਬ ਜਿਹੜਾ ਚਾਈਨਾ ਨੇ ਆਪਣਾ ਸਿਸਟਮ ਖਾਸ ਤੌਰ ਤੇ ਸਕੂਲ ਦਾ ਤਾਂ ਠੀਕ ਹੈ ਜੀ, ਸਾਰਿਆਂ ਨੂੰ ਇਸ ਤਰ੍ਹਾਂ ਮਿਲ ਰਿਹਾ ਕਿ ਕੰਪਲਸਰੀ ਤੇ ਫ੍ਰੀ ਹੈ, ਕਿ ਤੁਸੀਂ ਫਿਰ ਆਪਣੀ ਕਪੈਸਿਟੀ ਹੈ ਉਹ ਉਸ ਅਬਿਲਿਟੀ ਨਾਲ ਤੁਸੀਂ ਅੱਗੇ ਜਾ ਸਕਦੇ ਹੋ, ਲੇਕਿਨ ਉਹਦਾ ਨੰਬਰ ਸੱਤਰ ਪਰਸੈਂਟ ਹੈ ਜੇ ਸਕੂਲ ਚੋਂ ਕਾਲਜ ਤੇ ਯੂਨੀਵਰਸਿਟੀਆਂ 'ਚ ਜਾਣ ਦੀ ਗੱਲ ਹੈ।